आप देख रहे हो पंजाब आज न्यूज आज पहुँचे हैं गांव खब्बे राजपूता जिला तरुणतार जहाँ पर पीर बाबा मियाँ शाह दारू जी दासुलाना जोड़ मेला और मुख्य सेवादार जगरूप सिंह जी प्रधान किरपाल सिंह जी बाजा सिंह जी निशान सिंह जी अमृतपाल जी सारे सेवादारों के सहयोग के साथ मेला बड़ी श्रद्धा भाव से मनाया गया और दिखाते हैं मेले की लाइव तस्वीरें

ਦਾ ਕਾਕਾ ਨਾਮ ਮੀਰਾ ਸ਼ਾ ਦਰੂਦ ਹਰੀ ਕੋ ਮੇਲਾ ਕਰਵਾਇਆ ਜਾ ਰਿਹਾ ਹੈ ਕਿੰਨਾ ਟਾਈਮ ਸੇ ਕਰਵਾਇਆ ਜਾ ਰਿਹਾ ਹੈ ਇਹ ਬਹੁਤ ਸਦੀਆਂ ਤੋਂ ਕਰਾਇਆ ਜਾ ਰਿਹਾ ਹੈ ਸਾਡੇ ਬਹੁਤ ਵੱਡੇ ਟਾਈਮ ਸੇ ਕਰਾ ਰਿਹਾ ਹੈ ਪੁਰਾਣੀ ਸਦੀ ਸੇ ਐਸੇ ਚੱਲਦਾ ਰਿਹਾ ਹੈ ਹਰ ਸਾਲ ਸਾਲ ਮੇਂ ਦੋ ਮੇਲੇ ਆਤੇ ਹਨ ਇਹ ਮੇਲਾ 13 8 27 ਜੂਨ 2025 ਮੇਲੇ ਦੇ ਅੰਦਰ ਕੌਣ ਕੌਣ ਕੇ ਪ੍ਰਬੰਧਾਤ ਕਰਵਾਏ ਗਏ ਮੇਲੇ ਦੇ ਅੰਦਰ ਸਾਰੇ ਪ੍ਰਬੰਧਿਆ ਜੀ ਕਬੱਡੀ ਵੀ ਕਰਾਈ ਜਾਂਦੀ ਆ ਔਰ ਟੋਟਲ ਲੰਗਰ ਵੀ ਕਰਵਾਇਆ ਜਾਂਦਾ ਸਾਰੀਆਂ ਸੰਗਤਾਂ ਬਹੁਤ ਵਧੀਆ ਸੇਵਾ ਕਰਦੀਆਂ ਸਾਰੇ ਮੁੰਡੇ ਜੋ ਕਮੇਟੀ ਹੈ ਸਾਡੇ ਪਿੰਡ ਦੀ ਬਹੁਤ ਸੇ ਬਹੁਤ ਯੋਗਦਾਨ ਦਿੰਦੇ ਸਾਰੇ ਮੁੰਡੇ ਕਿ ਐਸੀ ਨੌਜਵਾਨ ਪੀੜੀ ਲੱਗਦਾ ਮੇ ਪ੍ਰਭਾਵ ਹੋ ਰਿਹਾ ਹੈ ਆਨੇ ਵਾਲੀ ਨੌਜਵਾਨ ਪੀੜੀ ਤੋਂ ਕਿਵੇਂ ਸਿਖਣਾ ਚਾਹਤੇ ਉਹਨਾਂ ਨੂੰ ਇਹ ਮੈਸੇਜ ਹੈ ਜੀ ਆਪਣੀ ਜੋ ਮਤਲਬ ਵੱਲੋਂ ਕਬੱਡੀ ਵੱਲ ਧਿਆਨ ਦੇਣ ਆਪਣੇ ਨਸ਼ੇ ਛੱਡ ਕੇ ਗੇਮਾਂ ਵੱਲ ਧਿਆਨ ਦੇਣ ਜੋ ਇੱਕ ਇਹੋ ਚੀਜ਼ ਹੈ ਜੀ ਜਿਹੜੀ ਮਤਲਬ ਵਜਾ ਸਕਦੀਆਂ ਛੇ ਤੋਂ